ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਵਿਚਾਰ ਕਰਨੀ ਆ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਅਕਸਰ ਹੀ ਅਸੀਂ ਸਮਾਜ ਵਿੱਚ ਵੇਖਦੇ ਹਾਂ ਵੀ ਕੁਝ ਇਹੋ ਜਿਹੇ ਵਿਅਕਤੀ ਹੁੰਦੇ ਜਿਹੜੇ ਬਹੁਤ ਛੋਟੀ ਉਮਰ ਦੇ ਵਿੱਚ ਹੀ ਬਹੁਤ ਸਿਆਣੇ ਹੁੰਦੇ ਆ, ਤੇ ਕੁਝ ਇਹੋ ਜਿਹੇ ਵੀ ਵੇਖਦੇ ਹਾਂ ਵੀ ਜਿਹਨਾਂ ਦੀ ਉਮਰ 20 ਤੋਂ ਟੱਪੀ ਵੀ ਹੁੰਦੀ ਆ ਤੇ ਤਾਂ ਵੀ ਉਹਨਾਂ ਦੇ ਵਿੱਚ ਸਿਆਣਪ ਕਿਤੇ ਲਾਗੇ ਛਾਗੇ ਨਹੀਂ ਹੁੰਦੀ। ਤੇ ਫਿਰ ਆਪਾਂ ਅੱਜ ਇਹ ਵਿਚਾਰ ਕਰਨੀ ਆ ਕਿ ਕੀ ਜਿਹੜੀ ਸਿਆਣਪ ਆ, ਜਿਹੜੀ ਅਕਲ ਆ, ਉਹ ਉਮਰ ਵਧਣ ਦੇ ਨਾਲ ਆਉਂਦੀ ਆ ਜਾਂ ਫਿਰ ਬੰਦੇ ਨੂੰ ਜ਼ਿੰਮੇਵਾਰੀਆਂ ਸਿਆਣਾ ਕਰਦੀਆਂ ਵਾ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ? ਆਓ ਆਪਾਂ ਇਹਦੇ ਨਾਲ ਇੱਕ ਵਿਚਾਰ ਚਰਚਾ ਸਾਂਝੀ ਕਰੀਏ। ਜਦੋਂ ਕੋਈ ਵਿਅਕਤੀ ਜਾਂ ਕੋਈ ਬੱਚਾ ਛੋਟੀ ਉਮਰ ਦੇ ਵਿੱਚ ਜਿਹੜਾ ਉਹਨੂੰ ਕੋਈ ਧੱਕਾ ਲੱਗ ਜਾਂਦਾ ਨਾ, ਜਾਂ ਵਿਅਕਤੀ ਠੇਡੇ ਖਾਂਦਾ ਵੱਡਾ ਹੁੰਦਾ ਨਾ, ਉਹਦੇ ਰਸਤੇ 'ਚ, ਉਹਦੀ ਜ਼ਿੰਦਗੀ 'ਚ ਅੜਚਨਾਂ ਆਉਂਦੀਆਂ ਜਾਂਦੀਆਂ, ਉਹ ਉਹਨਾਂ ਮੁਸ਼ਕਲਾਂ ਨੂੰ, ਉਹਨਾਂ ਅੜਚਨਾਂ ਨੂੰ ਪਾਰ ਕਰਦਾ ਅੱਗੇ ਵਧੀ ਜਾਂਦਾ ਨਾ, ਭਾਵ ਉਹਦੇ ਸਿਰ 'ਤੇ ਜ਼ਿੰਮੇਵਾਰੀਆਂ ਹੁੰਦੀਆਂ ਅਤੇ ਉਹ ਇਹ ਜ਼ਿੰਮੇਵਾਰੀਆਂ ਨੂੰ ਨਿਭਾਉਂਦਾ ਅੱਗੇ ਵੱਧਦਾ ਜਾਂਦਾ ਨਾ, ਤਾਂ ਫਿਰ ਉਦੋਂ ਉਸ ਵਿਅਕਤੀ ਉਹਨਾਂ ਮੁਸ਼ਕਲਾਂ 'ਚੋਂ, ਉਹਨਾਂ ਜ਼ਿੰਮੇਵਾਰੀਆਂ 'ਚੋਂ, ਉਸ ਔਖੇ ਸਮੇਂ ਦੇ ਵਿੱਚੋਂ ਸਿੱਖਦਾ ਜਾਂਦਾ ਅਤੇ ਉਹ ਸਿਆਣਾ ਹੁੰਦਾ ਜਾਂਦਾ। ਇਹ ਜ਼ਿੰਮੇਵਾਰੀਆਂ ਕਈ ਵਾਰੀ ਆਪਾਂ ਅਕਸਰ ਹੀ ਵੇਖਦੇ ਹਾਂ ਸਮਾਜ ਵਿੱਚ ਕਿ ਕੋਈ ਛੋਟਾ ਬੱਚਾ ਹੁੰਦਾ ਨਾ, ਜਦੋਂ ਉਹਦਾ ਕੋਈ ਮਾਂ ਜਾਂ ਬਾਪ ਚੜ੍ਹਾਈ ਕਰ ਜਾਵੇ ਨਾ, ਤਾਂ ਉਹ ਸਾਰਾ ਪਰਿਵਾਰ ਦੀ ਜ਼ਿੰਮੇਵਾਰੀ ਜਿਹੜੀ ਉਸ ਬੱਚੇ 'ਤੇ ਆਣ ਪੈਂਦੀ ਆ। ਅਤੇ ਫਿਰ ਜਦੋਂ ਉਹ ਇਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਾ ਨਾ, ਸਮਾਜ ਵਿੱਚ ਰਹਿ ਕੇ ਉਹਨਾਂ ਮੁਸ਼ਕਲਾਂ ਦੇ ਨਾਲ ਫੇਸ ਕਰਦਾ ਵਾ, ਅਤੇ ਫਿਰ ਉਹਨੂੰ ਜਿਉਂ-ਜਿਉਂ ਉਮਰ ਉਹਦੀ ਤਾਂਹ ਨੂੰ ਜਾਂਦੀ ਆ ਨਾ, ਜਿਉਂ-ਜਿਉਂ ਉਮਰ ਵੱਧਦੀ ਆ, ਉਹਦੇ ਵਿੱਚ ਸਿਆਣਪ ਆਉਂਦੀ ਜਾਂਦੀ ਆ। ਅਤੇ ਜਿਹਨੇ ਫਿਰ ਜ਼ਿੰਦਗੀ 'ਚ ਔਖਾ ਸਮਾਂ ਨਹੀਂ ਨਾ ਵੇਖਿਆ, ਦੂਜੇ ਪਾਸੇ ਜਿਹਨੂੰ ਹਰ ਚੀਜ਼ ਮਾਂ ਬਾਪ ਆਪ ਲਿਆ ਕੇ ਦਿੰਦੇ ਆ, ਜਿਹੜਾ ਇੱਕ ਵਾਰੀ ਮੰਗਿਆ 10 ਵਾਰੀ ਚੀਜ਼ਾਂ ਮਿਲਦੀਆਂ ਹੋਣ, ਅਤੇ ਜਦੋਂ ਉਹ ਵਿਅਕਤੀ 'ਤੇ ਕੋਈ ਜ਼ਿੰਮੇਵਾਰੀ ਹੀ ਨਹੀਂ ਪਈ, ਅਤੇ ਉਹਦੀ ਸਿਆਣਪ ਅਤੇ ਜਿਹੜਾ ਦੂਜੇ ਪਾਸੇ ਛੋਟੀ ਉਮਰ 'ਚ ਜ਼ਿੰਮੇਵਾਰੀਆਂ ਸਮਝਣ ਵਾਲਾ ਨਾ, ਇਹਨਾਂ ਦੋਹਾਂ ਦੀ ਸਮਝ ਦੇ ਵਿੱਚ ਅਤੇ ਅਕਲ ਦੇ ਵਿੱਚ ਫਰਕ ਹੋਵੇਗਾ, ਕਿਉਂਕਿ ਜਿਹਨੇ ਔਕੜਾਂ ਨਹੀਂ ਵੇਖੀਆਂ, ਮੁਸ਼ਕਲਾਂ ਨਹੀਂ ਵੇਖੀਆਂ, ਉਹਦੇ ਵਿੱਚ ਓਨੀ ਸਿਆਣਪ ਨਹੀਂ ਹੋਵੇਗੀ। ਆਪਾਂ ਕਈ ਵਾਰੀ ਅਕਸਰ ਹੀ ਕਿਸੇ ਨੂੰ ਵੇਖ ਕੇ ਕਹਿ ਦਿੰਦੇ ਹਾਂ ਨਾ ਕਿ ਕੋਈ ਸਿਆਣੀ ਗੱਲ ਨਹੀਂ ਕਰਦਾ ਇਹ, ਜਾਂ ਇਹਦੇ ਵਿੱਚ ਸਿਆਣਪ ਨਹੀਂ ਹੈਗੀ। ਦੂਜੇ ਪਾਸੇ ਅਸੀਂ ਕੋਈ ਛੋਟਾ ਬੱਚਾ ਵੀ ਹੋਵੇ ਤੇ ਆਪਾਂ ਕਹਿ ਦਿੰਦੇ ਝੱਟ ਕਿ ਕਿੰਨੀਆਂ ਸਿਆਣੀਆਂ ਗੱਲਾਂ ਕਰਦਾ, ਇਹ ਆਪਣੀ ਉਮਰ ਤੋਂ ਪਹਿਲਾਂ ਸਿਆਣਾ ਹੋ ਗਿਆ। ਇਸ ਕਰਕੇ ਜੇ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ ਤੇ ਫਿਰ ਵਿਅਕਤੀ ਜਿਹੜਾ ਉਹ ਉਮਰ ਨਾਲ ਸਿਆਣਾ ਨਹੀਂ ਹੁੰਦਾ, ਵਿਅਕਤੀ ਨੂੰ ਜ਼ਿੰਮੇਵਾਰੀਆਂ ਸਿਆਣਾ ਕਰ ਦਿੰਦੀਆਂ, ਵਿਅਕਤੀ ਨੂੰ ਹਾਲਾਤ ਸਿਆਣੇ ਕਰ ਦਿੰਦੇ ਆ, ਅਤੇ ਵਿਅਕਤੀ ਜੇ ਠੋਕਰਾਂ ਜਿਹੜੀਆਂ ਨਾ ਉਹ ਖਾ ਕੇ ਤੇ ਫਿਰ ਸਿਆਣਾ ਹੋ ਜਾਂਦਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਇਸ ਬਾਰੇ ਕੀ ਵਿਚਾਰ ਆ? ਸੋ ਆਪਣੀ ਰਾਏ ਜ਼ਰੂਰ ਦਿਓ। ਖੁਸ਼ ਰਹੋ, ਤੰਦਰੁਸਤ।